ਸੋ ਇੱਥੇ ਤੁਸੀਂ ਦੇਖ ਰਹੇ ਹੋ ਵੀ 10-10 ਰੁਪਏ ਵਾਲੇ ਦੋ ਸਰਫ ਦੇ ਪੈਕਟ ਪਏ ਆ। ਇੱਕ ਦਾ ਨਾਂ ਹੈਗਾ ਸਰਫ ਐਕਸਲ 10 ਰੁਪਏ, ਇੱਕ ਹੈਗਾ ਸੰਗਰਾਮ, ਇੱਕ ਆ ਹੈਗਾ 65 ਰੁਪਏ ਵਾਲਾ ਸਰਫ ਐਕਸਲ। ਇਹਦੀ ਆਪਾਂ ਗੱਲ ਕਰਨੀ ਆ ਬਾਅਦ ਚ। ਹੁਣ ਦੇਖਦੇ ਹਾਂ ਵੀ ਕਿਹੜਾ ਬਜਟ 'ਚ ਆ ਤੇ ਕਿਹੜੇ ਦੀ ਕੁਆਲਿਟੀ ਵਧੀਆ। ਹੁਣ ਪਹਿਲਾਂ ਆਪਾਂ ਵਜਨ ਦੇਖਦੇ ਹਾਂ ਇਹਦਾ। ਆਹ ਸਰਫ ਐਕਸਲ ਦਾ ਵਜਨ ਤੁਸੀਂ ਦੇਖ ਸਕਦੇ ਹੋ 90 ਗ੍ਰਾਮ, ਤੇ ਆਹ ਹੋ ਗਿਆ ਸੰਗਰਾਮ ਸਰਗਮ, ਇਹਦਾ ਵਜਨ ਹੈਗਾ 114 ਗ੍ਰਾਮ। ਹੁਣ ਤੁਸੀਂ ਕਹੋਗੇ ਇਹਦਾ ਵਜਨ ਜ਼ਿਆਦਾ, ਇਹਦੀ ਕੁਆਲਿਟੀ ਨਹੀਂ ਵਧੀਆ ਹੋਣੀ। ਬਾਕੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਜਿਹੜਾ ਆਹ ਵਾਲਾ ਪੈਕਟ ਆ, ਇਹ ਮਾਰਕੀਟ ਵਿੱਚ ਨਵਾਂ ਆਇਆ। ਤੇ ਜਿਹੜਾ ਆਹ ਵਾਲਾ ਪੈਕਟ ਆ, ਇਹ ਮਾਰਕੀਟ 'ਚ ਬਹੁਤ ਪੁਰਾਣਾ ਹੈਗਾ। ਜਿਹੜਾ ਤੁਸੀਂ ਆਹ ਵਾਲਾ ਦੇਖ ਰਹੇ ਹੋ ਸਰਗਮ ਪੈਕਟ, ਇਹਦੇ ਵਿੱਚ ਵਜਨ ਜ਼ਿਆਦਾ ਹੈਗਾ ਤੇ ਇਹਦੀ ਕੁਆਲਿਟੀ ਵੀ ਬਹੁਤ ਵਧੀਆ, ਇਹਦਾ ਮੁਕਾਬਲਾ ਕਰ ਰਿਹਾ ਜੀ ਪੂਰੀ ਤਰ੍ਹਾਂ, ਕਿਉਂਕਿ ਇਹ ਮਾਰਕੀਟ ਵਿੱਚ ਨਵਾਂ ਆਇਆ, ਕਿਉਂਕਿ ਵਜਨ ਉਸ ਹਿਸਾਬ ਨਾਲ ਇਹਨਾਂ ਨੇ ਜ਼ਿਆਦਾ ਪਾਉਣਾ। ਤੇ ਬਾਅਦ ਵਿੱਚ ਚਲੋ ਕੋਈ ਪਤਾ ਨਹੀਂ ਗਾ ਇਹਨਾਂ ਦਾ ਕੰਪੀਟੀਸ਼ਨ, ਜਿਵੇਂ ਅਗਲੀ ਦੀ ਮਾਰਕੀਟ ਵੈਲਿਊ ਬਣ ਜਾਂਦੀ ਹੈ ਨਾ, ਪਰ ਬਾਅਦ 'ਚ ਜੇ ਰੇਟ ਨਹੀਂ ਘਟਾਉਂਦੇ ਤਾਂ ਵਜਨ ਘਟਾ ਦਿੰਦੇ ਆ। ਪਰ ਇਹਦਾ ਇਸ ਟਾਈਮ ਰੇਟ ਵੀ 10 ਰੁਪਏ ਆ ਤੇ ਵਜਨ ਵੀ ਜ਼ਿਆਦਾ ਹੈਗਾ ਸਰਫ ਐਕਸਲ ਤੋਂ। ਹੁਣ ਗੱਲ ਕਰਦੇ ਹਾਂ ਸਰਫ ਐਕਸਲ ਅੱਧਾ ਕਿਲੋ ਵਾਲੇ ਦੀ। ਇਹ ਚਲੋ ਹੋਰ ਦੁਕਾਨਦਾਰ ਨਹੀਂ ਦੱਸਦਾ ਤੁਹਾਨੂੰ, ਆਪਾਂ ਦੱਸ ਦਿੰਦੇ ਹਾਂ ਵੀ ਇਹ ਸਾਨੂੰ 61 ਰੁਪਏ ਦਾ ਪੈਂਦਾ ਤੇ 65 ਰੁਪਏ ਦਾ ਸੇਲ ਹੁੰਦਾ, 65 ਦਾ ਅੱਧਾ ਕਿਲੋ ਵਾਲਾ। ਤੇ ਤੁਸੀਂ ਦੇਖ ਸਕਦੇ ਹੋ ਬਈ ਆਹ ਤੇ ਆਹ, ਇਹਦੇ ਮੁਕਾਬਲੇ ਆਹ ਤੁਹਾਨੂੰ ਫੁੱਲ ਬਜਟ ਦੇਊਗਾ, ਫਾਇਦਾ ਹੈਗਾ। ਤੇ ਬਾਕੀ ਇਹਦੀ ਕੁਆਲਿਟੀ ਵੀ ਬਹੁਤ ਵਧੀਆ, ਇਹਨਾਂ ਨੂੰ ਕੰਪੀਟੀਸ਼ਨ ਦੇ ਰਿਹਾ। ਤੇ ਇਹ ਮੈਂ ਆਪ ਨਹੀਂ ਕਹਿ ਰਿਹਾ, ਇਹ ਗਾਹਕ ਦੇ ਰਿਵਿਊ ਦੇ ਹਿਸਾਬ ਨਾਲ ਆ। ਤੇ ਆਹ ਤੁਹਾਨੂੰ ਦਿਖਾ ਦਿੰਦੇ ਆ, ਮੇਰੇ ਕੋਲ ਸਰਫ ਐਕਸਲ ਵੀ ਪਿਆ ਤੇ ਇੱਧਰ ਪਿਆ ਹੈਗਾ ਸਰਗਮ, ਕਿਉਂਕਿ ਚੀਜ਼ ਆਪਾਂ ਉਹ ਲਿਆਈ ਦੀ ਹੈ ਜੋ ਗਾਹਕ ਡਿਮਾਂਡ ਕਰਦਾ, ਤੇ ਗਾਹਕ ਨੂੰ ਬਹੁਤ ਵਧੀਆ ਲੱਗਿਆ ਤੇ ਤਾਂ ਕਰਕੇ ਇਹ ਪ੍ਰੋਡਕਟ ਆਪਾਂ ਹੁਣ ਲਿਆ ਰਹੇ ਹਾਂ। ਵੈਸੇ ਗਾਹਕ ਨੂੰ ਵੀ ਫਾਇਦਾ ਹੁੰਦਾ ਤੇ ਆਪਾਂ ਨੂੰ ਵੀ ਬੈਨੀਫਿਟ ਹੈਗਾ ਇਹਦੇ 'ਚ, ਕਿਉਂਕਿ ਮਾਰਕੀਟ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਜਿਹੜੀ ਚੀਜ਼ ਜਿਹੜੀ ਕੰਪਨੀ ਨਵੀਂ ਆਉਂਦੀ ਆ, ਉਹ ਆਪਦੀ ਮਾਰਕੀਟ ਵੈਲਿਊ ਜ਼ਰੂਰ ਬਣਾਉਂਦੀ ਆ, ਭਾਵੇਂ ਉਹਨੂੰ ਥੋੜ੍ਹਾ ਬੈਨੀਫਿਟ ਹੋਵੇ। ਹੌਲੀ ਹੌਲੀ ਜਦੋਂ ਆਪਦੇ ਪੈਰ ਪਸਾਰ ਲੈਂਦੀ ਆ ਤਾਂ ਮਾਰਕੀਟ ਵੈਲਿਊ ਬਣ ਜਾਂਦੀ ਆ ਥੋੜ੍ਹਾ ਜਿਹਾ ਵੀ, ਉਸ ਹਿਸਾਬ ਨਾਲ ਐਡਜਸਟ ਕਰਨ ਲੱਗ ਜਾਂਦੀ ਆ। ਸੋ ਤੁਸੀਂ ਵੀ ਇਹ ਸਰਫ ਵਰਤ ਕੇ ਵੇਖ ਸਕਦੇ ਹੋ। ਇਹਦੇ ਮੁਕਾਬਲੇ ਤੁਸੀਂ ਆਹ ਵਰਤ ਕੇ ਇੱਕ ਵਾਰੀ ਜ਼ਰੂਰ ਦੇਖਿਓ, ਜਿਹਦਾ ਬਜਟ ਘੱਟ ਆ। ਅੱਧਾ ਕਿਲੋ ਵਾਲਾ ਤੁਹਾਨੂੰ ਫਿਰ ਰਿਵਿਊ ਦਿਖਾਵਾਂਗੇ। ਸੋ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਕੰਪੀਟੀਸ਼ਨ ਕੰਪੈਰੀਜ਼ਨ ਚੰਗਾ ਲੱਗਿਆ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।